ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ pendu zindagi ਚੈਨਲ ਤੇ। ਹਾਜ਼ਰ ਹਾਂ ਇੱਕ ਹੋਰ ਨਵੀਂ ਕਹਾਣੀ ਦੇ ਨਾਲ। ਇਹ ਕਹਾਣੀ ਹੈ ਚੋਰ ਦਾ ਨਿਆ। ਪੁਰਾਣੇ ਸਮੇਂ ਦੀ ਗੱਲ ਹੈ, ਵੈਸ਼ਾਲੀ ਰਾਜ ਵਿੱਚ ਨਿਰੰਜਨ ਨਾਮ ਦਾ ਇੱਕ ਬ੍ਰਾਹਮਣ ਰਹਿੰਦਾ ਸੀ। ਨਿਰੰਜਨ ਬਹੁਤ ਹੀ ਗਰੀਬ ਸੀ। ਲੋਕਾਂ ਦੇ ਘਰਾਂ ਵਿੱਚ ਪਾਠ ਪੂਜਾ ਕਰਕੇ ਉਹ ਆਪਣਾ ਜੀਵਨ ਗੁਜ਼ਾਰਦਾ। ਇੱਕ ਦਿਨ ਦੀ ਗੱਲ ਹੈ, ਨਿਰੰਜਨ ਜਦੋਂ ਕਿ ਆਪਣੇ ਘਰ ਸੌਂ ਗਿਆ ਸੀ ਤਾਂ ਅੱਧੀ ਰਾਤ ਦੇ ਸਮੇਂ ਉਸ ਨੂੰ ਕੁਝ ਆਵਾਜ਼ਾਂ ਸੁਣਾਈ ਦਿੱਤੀਆਂ, ਜਿਸ ਨਾਲ ਨਿਰੰਜਨ ਦੀ ਨੀਂਦ ਖੁੱਲ੍ਹ ਗਈ। ਉਹ ਉੱਠ ਕੇ ਆਪਣੀ ਝੌਂਪੜੀ ਦੇ ਬਾਹਰ ਜਾ ਕੇ ਵੇਖਣ ਲੱਗਾ। ਹਨੇਰਾ ਬਹੁਤ ਸੀ, ਪਰ ਜਦੋਂ ਉਸਨੇ ਧਿਆਨ ਨਾਲ ਦੇਖਿਆ ਤਾਂ ਉਸ ਦੀ ਝੌਂਪੜੀ ਦੇ ਬਾਹਰ ਦੋ ਜਣੇ ਗੱਲਾਂ ਕਰ ਰਹੇ ਸਨ। ਨਿਰੰਜਨ ਇੱਕ ਪਾਸੇ ਹੋ ਕੇ ਉਹਨਾਂ ਦੀਆਂ ਸਾਰੀਆਂ ਗੱਲਾਂ ਸੁਣਨ ਲੱਗਾ। ਉਹਨਾਂ ਦੋਵਾਂ ਦੀਆਂ ਗੱਲਾਂ ਤੋਂ ਨਿਰੰਜਨ ਨੂੰ ਪਤਾ ਲੱਗਾ ਕਿ ਉਹਨਾਂ ਵਿੱਚੋਂ ਇੱਕ ਰਮਨ ਨਾਮ ਦਾ ਚੋਰ ਹੈ ਤੇ ਦੂਜਾ ਮੈਲ ਨਾਮ ਦਾ ਸਿਪਾਹੀ। ਅਸਲ ਵਿੱਚ ਗੱਲ ਇਹ ਸੀ ਕਿ ਰਮਨ ਨਾਮ ਦਾ ਉਹ ਆਦਮੀ ਚੋਰੀ ਕਰਕੇ ਭੱਜ ਰਿਹਾ ਸੀ ਤਾਂ ਸਿਪਾਹੀ ਨੇ ਉਸ ਨੂੰ ਫੜ ਲਿਆ ਤੇ ਸਿਪਾਹੀ ਉਸ ਆਦਮੀ ਨੂੰ ਕਹਿਣ ਲੱਗਾ ਕਿ ਰਮਨ, ਚੋਰੀ ਕਰਨਾ ਇੱਕ ਅਪਰਾਧ ਹੈ। ਅਪਰਾਧ ਹੋਣ ਦੇ ਨਾਲ ਨਾਲ ਇੱਕ ਪਾਪ ਵੀ ਹੈ। ਅਜੇ ਤੇਰੀ ਉਮਰ ਹੀ ਕੀ ਹੈ ਜੋ ਤੈਨੂੰ ਚੋਰੀ ਦੇ ਕੰਮ ਕਰਨੇ ਪਏ? ਆਖਿਰ ਤੈਨੂੰ ਇਹੋ ਜਿਹੀ ਕਿਹੜੀ ਜ਼ਰੂਰਤ ਹੈ? ਤਾਂ ਰਮਨ ਨੇ ਉਸ ਨੂੰ ਜਵਾਬ ਦਿੱਤਾ, ਕਿਹਾ, ਸਿਪਾਹੀ ਜੀ, ਤੁਸੀਂ ਜੋ ਵੀ ਕਹਿ ਰਹੇ ਹੋ ਉਹ ਬਿਲਕੁਲ ਠੀਕ ਗੱਲ ਹੈ, ਪਰ ਮੇਰੇ ਘਰ ਦੇ ਹਾਲਾਤ ਬਹੁਤ ਖਰਾਬ ਹਨ, ਇਸ ਲਈ ਮੈਨੂੰ ਕੋਈ ਹੋਰ ਰਸਤਾ ਨਹੀਂ ਦਿਖਾਈ ਦਿੱਤਾ ਤਾਂ ਮੈਨੂੰ ਚੋਰੀ ਵਰਗਾ ਬੁਰਾ ਕੰਮ ਕਰਨਾ ਪੈ ਗਿਆ। ਜੇ ਤੁਸੀਂ ਮੈਨੂੰ ਇਸ ਵਾਰ ਛੱਡ ਦੇਵੋਗੇ ਤਾਂ ਮੈਂ ਜ਼ਿੰਦਗੀ ਭਰ ਚੋਰੀ ਵਾਲਾ ਕੰਮ ਨਹੀਂ ਕਰੂੰਗਾ। ਤਾਂ ਸਿਪਾਹੀ ਨੇ ਕਿਹਾ ਕਿ ਤੂੰ ਵੇਖਣ ਤੋਂ ਤਾਂ ਕਿਸੇ ਚੰਗੇ ਪਰਿਵਾਰ ਦਾ ਲੱਗਦਾ ਹੈ, ਪਰ ਤੈਨੂੰ ਇਹੋ ਜਿਹੀ ਕਿਹੜੀ ਮੁਸੀਬਤ ਪੈ ਗਈ? ਤਾਂ ਰਮਨ ਉਸ ਨੂੰ ਆਪਣੀ ਕਹਾਣੀ ਸੁਣਾਉਣ ਲੱਗਾ। ਸਿਪਾਹੀ ਜੀ, ਮੇਰਾ ਪਰਿਵਾਰ ਬਹੁਤ ਗਰੀਬ ਹੈ। ਬਚਪਨ ਵਿੱਚ ਹੀ ਮੇਰੇ ਪਿਤਾ ਜੀ ਗੁਜ਼ਰ ਗਏ ਸੀ ਤੇ ਮੇਰੀ ਮਾਂ ਨੇ ਬੜੀਆਂ ਤਕਲੀਫਾਂ ਝੱਲ ਕੇ ਮੈਨੂੰ ਪਾਲਿਆ। ਉਹ ਲੋਕਾਂ ਦੇ ਘਰ ਕੰਮ ਕਰਨ ਜਾਂਦੀ, ਜੋ ਵੀ ਕਮਾਈ ਹੁੰਦੀ ਉਸ ਵਿੱਚ ਉਹ ਮੇਰਾ ਪਾਲਣ ਪੋਸ਼ਣ ਕਰਦੀ। ਹੁਣ 2 ਮਹੀਨੇ ਦੀ ਹੀ ਗੱਲ ਹੈ, ਅਚਾਨਕ ਰਾਤ ਦੇ ਹਨੇਰੇ ਵਿੱਚ ਦੋ ਪਤੀ ਪਤਨੀ ਸਾਡੇ ਘਰ ਆ ਗਏ। ਉਹਨਾਂ ਨੇ ਸਾਨੂੰ ਦੱਸਿਆ ਕਿ ਉਹ ਇੱਕ ਦੂਸਰੇ ਪਿੰਡ ਵਿੱਚ ਜਾਣ ਲਈ ਯਾਤਰਾ ਕਰ ਰਹੇ ਹਨ, ਤਾਂ ਰਸਤੇ ਵਿੱਚ ਰਾਤ ਹੋਣ ਦੇ ਕਾਰਨ ਉਹ ਆਸਰਾ ਲੈਣ ਲਈ ਸਾਡੇ ਘਰ ਪਹੁੰਚੇ।
ਉਹ ਰਾਤ ਗੁਜ਼ਾਰਨ ਲਈ ਸਾਡੇ ਤੋਂ ਬੇਨਤੀ ਕਰਨ ਲੱਗੇ। ਮੇਰੀ ਮਾਂ ਨੂੰ ਉਹਨਾਂ ਉੱਤੇ ਦਇਆ ਆ ਗਈ ਤੇ ਉਹਨਾਂ ਨੂੰ ਰਹਿਣ ਲਈ ਕਿਹਾ। ਤਦ ਉਸ ਦੇ ਪਤੀ ਨੇ ਦੱਸਿਆ ਕਿ ਸਾਨੂੰ ਦੋਵਾਂ ਨੂੰ ਬਹੁਤ ਭੁੱਖ ਲੱਗੀ ਹੈ, ਜੇ ਕੁਝ ਖਾਣ ਨੂੰ ਮਿਲ ਜਾਵੇ ਤਾਂ ਬਹੁਤ ਹੀ ਚੰਗਾ ਹੋਵੇਗਾ। ਸਵੇਰ ਹੁੰਦਿਆਂ ਸਾਰ ਹੀ ਅਸੀਂ ਦੋਵੇਂ ਚਲੇ ਜਾਵਾਂਗੇ। ਤਾਂ ਮੇਰੀ ਮਾਂ ਨੇ ਉਹਨਾਂ ਦੋਵਾਂ ਦੀ ਗੱਲ ਮੰਨ ਲਈ। ਤਾਂ ਮਾਂ ਉਹਨਾਂ ਨੂੰ ਕੁਝ ਕਹਿਣ ਲੱਗੀ, ਠੀਕ ਹੈ, ਮੈਂ ਤੁਹਾਡੇ ਲਈ ਖਾਣਾ ਤਿਆਰ ਕਰਦੀ ਹਾਂ, ਪਰੰਤੂ ਸਾਡਾ ਘਰ ਬਹੁਤ ਛੋਟਾ ਹੈ, ਤੁਹਾਨੂੰ ਸਾਡੇ ਘਰ ਰੁਕਣ ਲਈ ਬਹੁਤ ਪਰੇਸ਼ਾਨੀ ਹੋਵੇਗੀ। ਤਾਂ ਪਤੀ ਪਤਨੀ ਨੇ ਕਿਹਾ, ਉਹਨਾਂ ਨੂੰ ਇਸ ਗੱਲ ਦੀ ਕੋਈ ਦਿੱਕਤ ਨਹੀਂ। ਉਸ ਦੇ ਬਾਅਦ ਮੇਰੀ ਮਾਂ ਨੇ ਉਹਨਾਂ ਦੇ ਹੱਥ ਪੈਰ ਧੁਆਏ ਤੇ ਨਾਲ ਹੀ ਉਹਨਾਂ ਦੇ ਰਾਤ ਦੇ ਖਾਣੇ ਦਾ ਇੰਤਜ਼ਾਮ ਕਰ ਦਿੱਤਾ। ਖਾਣਾ ਖਾਣ ਤੋਂ ਬਾਅਦ ਉਹ ਕਹਿਣ ਲੱਗੇ ਕਿ ਖਾਣਾ ਬਹੁਤ ਹੀ ਸਵਾਦ ਹੈ, ਇਹ ਅਹਿਸਾਨ ਦਾ ਬਦਲਾ ਅਸੀਂ ਕਿੱਦਾਂ ਚੁਕਾਵਾਂਗੇ? ਮੇਰੀ ਮਾਂ ਕਹਿਣ ਲੱਗੀ, ਇਸ ਵਿੱਚ ਅਹਿਸਾਨ ਦੀ ਕੋਈ ਗੱਲ ਨਹੀਂ। ਇਸ ਤਰ੍ਹਾਂ ਪਤੀ ਪਤਨੀ ਦੋਵੇਂ ਖਾਣਾ ਖਾ ਕੇ ਉਸ ਰਾਤ ਸਾਡੇ ਘਰ ਹੀ ਸੌਂ ਗਏ। ਪਰ ਸਵੇਰੇ ਜਦੋਂ ਅਸੀਂ ਉਹਨਾਂ ਨੂੰ ਉਠਾਉਣ ਲਈ ਗਏ ਤਾਂ ਉਹ ਦੋਵੇਂ ਮਰੇ ਪਏ ਸੀ। ਇਹ ਗੱਲ ਪੂਰੇ ਪਿੰਡ ਵਿੱਚ ਫੈਲ ਗਈ। ਵੈਦ ਨੇ ਵੇਖਿਆ ਤੇ ਕਿਹਾ, ਇਹਨਾਂ ਦੀ ਮੌਤ ਜ਼ਹਿਰ ਖਾਣ ਨਾਲ ਹੋਈ ਹੈ। ਸਾਡੇ ਘਰ ਜਾਂਚ ਪੜਤਾਲ ਕਰਨ ਵਾਲੇ ਪਹੁੰਚੇ। ਜਿਹੜਾ ਖਾਣਾ ਅਸੀਂ ਉਹਨਾਂ ਨੂੰ ਖਵਾਇਆ ਸੀ, ਉਸ ਦੀ ਜਾਂਚ ਕੀਤੀ ਗਈ ਤੇ ਉਸ ਖਾਣੇ ਵਿੱਚ ਮਰੀ ਹੋਈ ਛਿਪਕਲੀ ਨਿਕਲੀ। ਜਾਂਚ ਪੜਤਾਲ ਵਾਲੇ ਸਾਨੂੰ ਤੁਰੰਤ ਰਾਜੇ ਦੇ ਕੋਲ ਲੈ ਗਏ। ਸਾਰੀਆਂ ਗੱਲਾਂ ਸੁਣਨ ਦੇ ਬਾਅਦ ਮਹਾਰਾਜ ਨੇ ਆਪਣਾ ਫੈਸਲਾ ਸੁਣਾਇਆ। ਮਹਾਰਾਜ ਦਾ ਫੈਸਲਾ ਇਹ ਸੀ ਕਿ ਉਹਨਾਂ ਦੋਵੇਂ ਪਤੀ ਪਤਨੀ ਦੇ ਮਰਨ ਦਾ ਕਾਰਨ ਉਹ ਖਾਣਾ ਹੀ ਹੈ ਜੋ ਮੇਰੀ ਮਾਂ ਨੇ ਉਹਨਾਂ ਨੂੰ ਖਵਾਇਆ ਸੀ, ਪਰ ਉਹਨਾਂ ਨੇ ਜਾਣ ਬੁੱਝ ਕੇ ਇਹ ਨਹੀਂ ਕੀਤਾ, ਪਰ ਅਣਜਾਣ ਵਿੱਚ ਹੀ ਸਹੀ, ਹੋਈ ਤਾਂ ਗਲਤੀ ਹੈ। ਇਸ ਗਲਤੀ ਦੀ ਸਜ਼ਾ ਉਹਨਾਂ ਨੂੰ ਫਾਂਸੀ ਦੀ ਦੇ ਦਿੱਤੀ ਜਾਂਦੀ ਹੈ। ਪਰੰਤੂ ਦਰਬਾਰ ਵਿੱਚ ਮੌਜੂਦ ਇੱਕ ਮੰਤਰੀ ਨੇ ਕਿਹਾ, ਮਹਾਰਾਜ, ਤੁਸੀਂ ਜੋ ਸਜ਼ਾ ਉਹਨਾਂ ਨੂੰ ਸੁਣਾਈ ਹੈ, ਉਸ 'ਤੇ ਇੱਕ ਵਾਰ ਫਿਰ ਤੋਂ ਵਿਚਾਰ ਕਰਨਾ ਚਾਹੀਦਾ ਹੈ, ਕਿਉਂਕਿ ਜਾਣ ਬੁੱਝ ਕੇ ਹੋਈ ਮੌਤ ਤੇ ਅਣਜਾਣੇ ਵਿੱਚ ਹੋਈ ਮੌਤ ਦੋਨਾਂ ਵਿੱਚ ਬਹੁਤ ਹੀ ਅੰਤਰ ਹੈ। ਦੋਵਾਂ ਦੇ ਲਈ ਇੱਕ ਹੀ ਤਰ੍ਹਾਂ ਦੀ ਸਜ਼ਾ ਸਹੀ ਨਹੀਂ।
ਇਹਨਾਂ ਦੋਵਾਂ ਮਾਂ ਬੇਟੇ ਨੇ ਗਲਤੀ ਸਵੀਕਾਰ ਵੀ ਕੀਤੀ ਹੈ, ਫਿਰ ਵੀ ਇਹ ਸਜ਼ਾ ਠੀਕ ਨਹੀਂ। ਇਸ ਲਈ ਮਹਾਰਾਜ, ਤੁਸੀਂ ਇਹਨਾਂ ਦੋਵਾਂ 'ਤੇ ਥੋੜ੍ਹੀ ਜਿਹੀ ਦਇਆ ਕਰੋ, ਆਪਣਾ ਫੈਸਲਾ ਬਦਲੋ। ਮੰਤਰੀ ਦੀ ਗੱਲ ਸੁਣ ਕੇ ਮਹਾਰਾਜ ਕੁਝ ਦੇਰ ਲਈ ਸੋਚਣ ਲੱਗਿਆ। ਫਿਰ ਉਸਨੇ ਆਪਣਾ ਫੈਸਲਾ ਬਦਲ ਕੇ ਉਹਨਾਂ ਨੂੰ ਇੱਕ ਦੂਸਰੀ ਸਜ਼ਾ ਸੁਣਾ ਦਿੱਤੀ। ਮਹਾਰਾਜ ਕਹਿਣ ਲੱਗੇ ਕਿ ਜਿੱਦਾਂ ਮੰਤਰੀ ਜੀ ਨੇ ਇਹਨਾਂ ਦੋਵਾਂ ਮਾਂ ਪੁੱਤਾਂ ਦੇ ਮਨ ਵਿੱਚ ਕੋਈ ਐਸੀ ਇੱਛਾ ਨਹੀਂ ਸੀ ਕਿ ਇਹ ਉਹਨਾਂ ਦੋਵਾਂ ਪਤੀ ਪਤਨੀ ਨੂੰ ਮੌਤ ਦੇ ਸਕਣ, ਪਰ ਫਿਰ ਵੀ ਉਹਨਾਂ ਦੋਵਾਂ ਦੇ ਮਰਨ ਦਾ ਕਾਰਨ ਇਹ ਦੋਨੋਂ ਮਾਂ ਬੇਟਾ ਹੀ ਹਨ। ਇਸ ਲਈ ਸਜ਼ਾ ਤਾਂ ਉਹਨਾਂ ਨੂੰ ਮਿਲੇਗੀ ਤੇ ਇਹਨਾਂ ਨੂੰ ਸਜ਼ਾ ਦੇ ਰੂਪ ਵਿੱਚ ਜੁਰਮਾਨਾ ਦੇਣਾ ਪਵੇਗਾ। ਇਹਨਾਂ ਨੂੰ ਇੱਕ ਮਹੀਨੇ ਦੇ ਅੰਦਰ ਅੰਦਰ 1000 ਸਿੱਕੇ ਰਾਜਕੋਸ਼ ਵਿੱਚ ਜਮ੍ਹਾਂ ਕਰਵਾਉਣੇ ਹੋਣਗੇ। ਜੇ ਇੱਦਾਂ ਨਹੀਂ ਕਰ ਸਕੇ ਤਾਂ ਇਹਨਾਂ ਨੂੰ ਫਿਰ ਇੱਕ ਮਹੀਨੇ ਤੋਂ ਬਾਅਦ ਮੌਤ ਦੇ ਘਾਟ ਉਤਾਰ ਦਿੱਤਾ ਜਾਵੇਗਾ। ਤੇ ਫਿਰ ਆਪਣੀ ਕਹਾਣੀ ਸੁਣਾ ਕੇ ਰਮਨ ਕਹਿਣ ਲੱਗਿਆ, ਸਿਪਾਹੀ ਜੀ, ਤੁਸੀਂ ਹੀ ਦੱਸੋ, ਇੰਨੇ ਪੈਸੇ ਮੈਂ ਕਿੱਥੋਂ ਕਮਾਵਾਂ? ਮੈਂ ਆਪਣੀ ਮਾਂ ਨੂੰ ਬਚਾਉਣ ਲਈ ਦਿਨ ਰਾਤ ਮਿਹਨਤ ਕਰਦਾ ਹਾਂ, ਪਰੰਤੂ ਫਿਰ ਵੀ ਮੇਰੇ ਕੋਲੋਂ ਕੇਵਲ 100 ਸਿੱਕੇ ਹੀ ਇਕੱਠੇ ਹੋਏ ਹਨ। ਜੇ ਮੈਂ 1000 ਸਿੱਕੇ ਜਮ੍ਹਾਂ ਨਹੀਂ ਕਰਵਾ ਸਕਿਆ ਤਾਂ ਮੇਰੀ ਮਾਂ ਨੂੰ ਮੌਤ ਦੀ ਸਜ਼ਾ ਦੇ ਦਿੱਤੀ ਜਾਵੇਗੀ ਤੇ ਕੋਈ ਰਸਤਾ ਮੇਰੇ ਕੋਲੋਂ ਨਹੀਂ ਨਿਕਲ ਰਿਹਾ ਸੀ। ਮੈਂ ਚੋਰੀ ਕਰਨ ਦਾ ਫੈਸਲਾ ਕਰ ਲਿਆ। ਜਦੋਂ ਮੈਂ ਅੱਜ ਚੋਰੀ ਕਰ ਲਈ ਤਾਂ ਤੁਸੀਂ ਮੈਨੂੰ ਰਸਤੇ ਵਿੱਚ ਹੀ ਫੜ ਲਿਆ। ਬ੍ਰਾਹਮਣ ਨਿਰੰਜਨ ਨੇ ਉਹਨਾਂ ਦੀਆਂ ਗੱਲਾਂ ਸੁਣ ਕੇ ਉਸ ਨੂੰ ਰਮਨ 'ਤੇ ਬੜਾ ਤਰਸ ਆਇਆ। ਰਮਨ ਦੀਆਂ ਗੱਲਾਂ ਸੁਣ ਕੇ ਸਿਪਾਹੀ ਨੂੰ ਵੀ ਤਰਸ ਆ ਗਿਆ। ਉਹ ਰਮਨ ਨੂੰ ਕਹਿਣ ਲੱਗਾ, ਤੇਰੀ ਕਹਾਣੀ ਤਾਂ ਸੱਚਮੁੱਚ ਦੁੱਖ ਭਰੀ ਹੈ, ਪਰ ਤੂੰ ਜੋ ਚੋਰੀ ਦਾ ਕੰਮ ਕੀਤਾ ਹੈ ਉਹ ਬਹੁਤ ਵੱਡਾ ਅਪਰਾਧ ਹੈ। ਤੂੰ ਚਾਹੁੰਦਾ ਤਾਂ ਕਿਸੇ ਤੋਂ ਉਧਾਰ ਲੈ ਲੈਂਦਾ। ਰਮਨ ਕਹਿਣ ਲੱਗਿਆ, ਵੀਰੇ, ਤੁਸੀਂ ਹੀ ਦੱਸੋ, ਸਾਡੀ ਇਹ ਹਾਲਤ ਦੇਖ ਕੇ ਭਲਾ ਕੌਣ ਮੈਨੂੰ 1000 ਸਿੱਕੇ ਉਧਾਰ ਦਿੰਦਾ? ਜੇ ਮੈਨੂੰ ਕੋਈ ਉਧਾਰ ਦੇ ਵੀ ਦੇਵੇ ਤਾਂ ਮੈਂ ਉਸ ਉਧਾਰ ਨੂੰ ਕਿੱਦਾਂ ਵਾਪਿਸ ਕਰਾਂਗਾ? ਰਮਨ ਦੀ ਗੱਲ ਸੁਣ ਕੇ ਸਿਪਾਹੀ ਕੁਝ ਦੇਰ ਸੋਚਣ ਲੱਗਿਆ ਤੇ ਉਸਨੇ ਕਿਹਾ, ਠੀਕ ਹੈ, ਮੈਂ ਤੇਰੀ ਹਾਲਤ ਨੂੰ ਸਮਝ ਸਕਦਾ ਹਾਂ। ਜੋ ਹੋਣਾ ਸੀ ਉਹ ਤਾਂ ਹੋ ਗਿਆ, ਪਰ ਇਸ ਦੇ ਬਾਅਦ ਵੀ ਤੂੰ ਕਦੀ ਵੀ ਚੋਰੀ ਦਾ ਕੰਮ ਨਾ ਕਰੀਂ। ਮੈਂ ਖੁਦ ਵੀ ਗਰੀਬ ਇਨਸਾਨ ਹਾਂ, ਮੇਰੇ ਜੀਵਨ ਵਿੱਚ ਵੀ ਬਹੁਤ ਸਾਰੀਆਂ ਪਰੇਸ਼ਾਨੀਆਂ ਹਨ। ਤੂੰ ਇੱਦਾਂ ਕਰ, ਜੋ ਚੋਰੀ ਕੀਤੀ ਹੈ ਉਸ ਵਿੱਚੋਂ 1000 ਸਿੱਕੇ ਕੱਢ ਲੈ ਤੇ ਬਾਕੀ ਮੈਨੂੰ ਦੇ ਦੇ।
ਫਿਰ ਚੁੱਪਚਾਪ ਇੱਥੋਂ ਚਲਾ ਜਾ। ਜਦੋਂ ਸਿਪਾਹੀ ਦੀ ਇਹ ਗੱਲ ਸੁਣ ਕੇ ਬ੍ਰਾਹਮਣ ਨੂੰ ਬਹੁਤ ਗੁੱਸਾ ਆਇਆ। ਉਹ ਸੋਚਣ ਲੱਗਾ ਕਿ ਇਹ ਇੱਕ ਸਿਪਾਹੀ ਹੋ ਕੇ ਚੋਰ ਨੂੰ ਕੇਵਲ ਛੱਡ ਹੀ ਨਹੀਂ ਰਿਹਾ, ਬਲਕਿ ਉਸ ਨੂੰ ਇਹ ਕਹਿ ਰਿਹਾ ਹੈ ਕਿ ਚੋਰੀ ਦਾ ਅੱਧਾ ਹਿੱਸਾ ਮੈਂ ਲੈ ਲੈਂਦਾ ਹਾਂ, ਜੋ ਇਸ ਤੋਂ ਵੀ ਵੱਡਾ ਅਪਰਾਧ ਹੈ। ਅਗਲੀ ਸਵੇਰ ਰਾਜ ਦਰਬਾਰ ਵਿੱਚ ਪਹੁੰਚਿਆ, ਕਿਉਂਕਿ ਉਸ ਨੂੰ ਪਤਾ ਸੀ ਕਿ ਅੱਜ ਫਿਰ ਉਸ ਰਾਜੇ ਨੇ ਮਾਮਲੇ ਦੀ ਸੁਣਵਾਈ ਕਰਨੀ ਹੈ। ਉਹ ਚੁੱਪਚਾਪ ਉੱਥੇ ਜਾ ਕੇ ਖੜ੍ਹਾ ਹੋ ਗਿਆ ਤੇ ਰਾਤ ਦੀ ਘਟਨਾ ਬਾਰੇ ਕਿਸੇ ਨੂੰ ਕੁਝ ਨਹੀਂ ਕਿਹਾ। ਰਾਜ ਦਰਬਾਰ ਵਿੱਚ ਕਾਰਵਾਈ ਸ਼ੁਰੂ ਹੋਈ। ਰਮਨ ਨਾਮ ਦਾ ਇੱਕ ਆਦਮੀ ਰਾਜ ਦਰਬਾਰ ਵਿੱਚ ਪੇਸ਼ ਹੋਇਆ ਤਾਂ ਉਸ ਨੇ ਰਾਜੇ ਦੇ ਸਾਹਮਣੇ 1000 ਸੋਨੇ ਦੇ ਸਿੱਕੇ ਰਾਜਕੋਸ਼ ਵਿੱਚ ਜਮ੍ਹਾਂ ਕਰਵਾ ਦਿੱਤੇ। ਤਾਂ ਰਾਜੇ ਨੇ ਆਦੇਸ਼ ਦਿੱਤਾ ਕਿ ਇਸ ਵਿਅਕਤੀ ਨੇ ਸਜ਼ਾ ਦੇ ਰੂਪ ਵਿੱਚ 1000 ਸੋਨੇ ਦੇ ਸਿੱਕੇ ਜਮ੍ਹਾਂ ਕਰਵਾ ਦਿੱਤੇ ਹਨ, ਇਸ ਲਈ ਉਸ ਦੀ ਮਾਂ ਨੂੰ ਮੈਂ ਮੁਕਤ ਕਰ ਦਿੰਦਾ ਹਾਂ। ਉਹ ਮਾਂ ਪੁੱਤ ਬਹੁਤ ਖੁਸ਼ ਹੁੰਦੇ। ਉਹਨਾਂ ਦੋਵਾਂ ਨੂੰ ਵੇਖ ਕੇ ਦਰਬਾਰ ਵਿੱਚ ਮੌਜੂਦ ਲੋਕ ਵੀ ਬਹੁਤ ਖੁਸ਼ ਹੋਏ। ਰਾਜ ਦਰਬਾਰ ਵਿੱਚ ਹੋ ਰਹੀ ਸਾਰੀ ਕਾਰਵਾਈ ਨਿਰੰਜਨ ਬੜੇ ਹੀ ਧਿਆਨ ਨਾਲ ਦੇਖ ਰਿਹਾ ਸੀ। ਅਗਲੀ ਸਵੇਰ ਜਦੋਂ ਰਾਜ ਦਰਬਾਰ ਲੱਗਿਆ ਤਾਂ ਦਰਬਾਰ ਵਿੱਚ ਇੱਕ ਵਪਾਰੀ ਪੇਸ਼ ਹੋਇਆ ਤਾਂ ਰਾਜੇ ਨੂੰ ਸ਼ਿਕਾਇਤ ਕਰਨ ਲੱਗਾ ਕਿ ਮਹਾਰਾਜ, ਮੇਰਾ ਜਨਮ ਇੱਕ ਬਹੁਤ ਹੀ ਗਰੀਬ ਪਰਿਵਾਰ ਵਿੱਚ ਹੋਇਆ ਹੈ। ਮੈਂ ਆਪਣੀ ਇਮਾਨਦਾਰੀ ਤੇ ਮਿਹਨਤ ਦੇ ਬਲ 'ਤੇ ਆਪਣਾ ਵਪਾਰ ਸ਼ੁਰੂ ਕੀਤਾ। ਆਪਣੇ ਵਪਾਰ ਤੋਂ ਮੈਂ ਕਾਫੀ ਪੈਸੇ ਕਮਾਏ, ਪਰ ਕੱਲ੍ਹ ਰਾਤ ਮੇਰੇ ਘਰ ਮੇਰੀ ਸਾਰੀ ਪੂੰਜੀ ਤੇ ਸਾਰੇ ਪੈਸੇ ਚੋਰੀ ਹੋ ਗਏ। ਰਾਜਨ ਨੇ ਕਿਹਾ, ਵਪਾਰੀ, ਮੈਨੂੰ ਪੂਰੀ ਗੱਲ ਧਿਆਨ ਨਾਲ ਸਮਝਾਓ ਕਿ ਚੋਰੀ ਕਿੱਦਾਂ ਹੋਈ? ਤਾਂ ਵਪਾਰੀ ਨੇ ਕਿਹਾ, ਮੈਂ ਸੋਨੇ ਦਾ ਵਪਾਰ ਸ਼ੁਰੂ ਕਰਨ ਲਈ ਆਪਣਾ ਸਾਰਾ ਪੈਸਾ ਘਰ ਹੀ ਰੱਖਦਾ। ਨਾਲ ਦੇ ਪਿੰਡ ਵਿੱਚ ਇੱਕ ਵਪਾਰੀ ਦੇ ਕੋਲ ਗੱਲ ਕਰਨ ਲਈ ਗਿਆ ਸੀ ਤੇ ਜਦੋਂ ਮੈਂ ਘਰੇ ਆਇਆ ਤਾਂ ਮੈਂ ਦੇਖਿਆ ਮੇਰੇ ਘਰ ਦਾ ਤਾਲਾ ਟੁੱਟਿਆ ਹੋਇਆ ਹੈ। ਘਰ ਵਿੱਚ ਜੋ ਵੀ ਧਨ ਤੇ ਪੂੰਜੀ ਸੀ, ਉਹ ਗਾਇਬ ਸੀ। ਰਾਜੇ ਨੇ ਸੇਵਕ ਨੂੰ ਕਹਿਣ ਲੱਗਿਆ, ਸੇਵਕ ਜੀ, ਇਸ ਵਪਾਰੀ ਦੇ ਘਰ ਵਿੱਚ ਚੋਰੀ ਹੋਈ ਹੈ। ਤੁਰੰਤ ਉਸ ਨੂੰ ਲੱਭਿਆ ਜਾਵੇ ਤੇ ਜਲਦੀ ਤੋਂ ਜਲਦੀ ਚੋਰ ਨੂੰ ਫੜ ਕੇ ਪੇਸ਼ ਕੀਤਾ ਜਾਵੇ। ਤਾਂ ਵਪਾਰੀ ਕਹਿਣ ਲੱਗਾ, ਮਹਾਰਾਜ, ਉਸ ਚੋਰ ਨੂੰ ਲੱਭਣ ਲਈ ਤੁਹਾਨੂੰ ਕਿਤੇ ਜਾਣ ਦੀ ਲੋੜ ਨਹੀਂ। ਮੇਰੇ ਘਰ ਵਿੱਚ ਜਿਹਨੇ ਚੋਰੀ ਕੀਤੀ ਹੈ, ਉਸ ਚੋਰ ਨੂੰ ਮੈਂ ਚੰਗੀ ਤਰ੍ਹਾਂ ਜਾਣਦਾ ਹਾਂ। ਮਹਾਰਾਜ ਨੇ ਹੈਰਾਨ ਹੋ ਕੇ ਕਿਹਾ ਕਿ ਉਸ ਚੋਰ ਨੂੰ ਤੂੰ ਜਾਣਦਾ ਹੈ ਤਾਂ ਸਾਨੂੰ ਉਸ ਬਾਰੇ ਪੂਰੀ ਜਾਣਕਾਰੀ ਦੇਵੋ। ਸਾਡੇ ਸੈਨਿਕ ਹੁਣੇ ਜਾ ਕੇ ਉਸ ਨੂੰ ਫੜ ਕੇ ਸਾਡੇ ਕੋਲ ਲੈ ਆਉਣਗੇ।
ਤਾਂ ਵਪਾਰੀ ਕਹਿਣ ਲੱਗਿਆ, ਮਹਾਰਾਜ, ਉਹ ਕੋਈ ਹੋਰ ਨਹੀਂ, ਬਲਕਿ ਕੱਲ੍ਹ ਜਿਸ ਔਰਤ ਨੂੰ ਤੁਸੀਂ ਛੱਡਿਆ ਸੀ, ਉਸ ਦਾ ਬੇਟਾ ਰਮਨ ਹੈ। ਉਹਨੇ ਹੀ ਮੇਰੇ ਘਰ ਚੋਰੀ ਕੀਤੀ ਹੈ ਤੇ ਚੁਰਾਇਆ ਹੋਇਆ ਧਨ ਸਜ਼ਾ ਦੇ ਰੂਪ ਵਿੱਚ ਤੁਹਾਡੇ ਕੋਲ ਰਾਜਕੋਸ਼ ਵਿੱਚ ਜਮ੍ਹਾਂ ਕਰਵਾ ਦਿੱਤਾ। ਇਸ ਤਰ੍ਹਾਂ ਉਸਨੇ ਆਪਣੀ ਮਾਂ ਨੂੰ ਛੁਡਵਾਇਆ ਹੈ। ਇਹ ਗੱਲ ਸੁਣ ਕੇ ਮਹਾਰਾਜ ਕੁਝ ਦੇਰ ਲਈ ਸੋਚਾਂ ਵਿੱਚ ਪੈ ਗਿਆ। ਦਰਬਾਰ ਵਿੱਚ ਮੌਜੂਦ ਸਾਰੇ ਬੜੀ ਹੈਰਾਨੀ ਨਾਲ ਵੇਖਣ ਲੱਗੇ ਕਿ ਰਾਜੇ ਦਾ ਹੁਣ ਕੀ ਫੈਸਲਾ ਹੋਵੇਗਾ। ਰਾਜੇ ਨੇ ਤੁਰੰਤ ਰਮਨ ਨੂੰ ਰਾਜ ਦਰਬਾਰ ਵਿੱਚ ਬੁਲਾਇਆ ਤੇ ਕਿਹਾ, ਰਮਨ, ਤੂੰ ਇਸ ਵਪਾਰੀ ਦੇ ਘਰ ਚੋਰੀ ਕੀਤੀ ਹੈ, ਕੀ ਇਹ ਗੱਲ ਸਹੀ ਹੈ ਕਿ ਤੂੰ ਚੋਰੀ ਕੀਤੀ ਹੈ? ਤਾਂ ਰਮਨ ਕਹਿਣ ਲੱਗਾ, ਹਾਂਜੀ ਮਹਾਰਾਜ, ਇਹਨਾਂ ਦੇ ਘਰ ਮੈਂ ਹੀ ਚੋਰੀ ਕੀਤੀ ਹੈ। ਮੈਂ ਆਪਣੀ ਮਾਂ ਨੂੰ ਛੁਡਵਾਉਣ ਲਈ ਮੇਰੇ ਕੋਲ ਹੋਰ ਕੋਈ ਰਸਤਾ ਨਹੀਂ ਸੀ, ਇਸ ਲਈ ਮੈਂ ਇਹ ਚੋਰੀ ਕੀਤੀ। ਇਸ ਪ੍ਰਕਾਰ ਰਮਨ ਨੇ ਆਪਣਾ ਅਪਰਾਧ ਸਵੀਕਾਰ ਕਰ ਲਿਆ। ਤਾਂ ਰਾਜੇ ਨੇ ਫੈਸਲਾ ਸੁਣਾਇਆ, ਇਸ ਇਨਸਾਨ ਨੇ ਆਪਣਾ ਅਪਰਾਧ ਸਵੀਕਾਰ ਕਰ ਲਿਆ ਹੈ, ਤਾਂ ਇਸ ਨੂੰ ਜੇਲ੍ਹ ਵਿੱਚ ਭੇਜ ਦਿੱਤਾ ਜਾਵੇ। ਇਸ ਦੀ ਮਾਂ ਨੂੰ ਬੁਲਾ ਕੇ ਦੱਸਿਆ ਜਾਵੇ ਕਿ ਇਸ ਵਪਾਰੀ ਦੇ ਘਰ ਜੋ ਵੀ ਧਨ ਚੋਰੀ ਕੀਤਾ ਗਿਆ ਹੈ, ਉਹ ਉਸ ਧਨ ਨੂੰ ਵਪਾਰੀ ਨੂੰ ਵਾਪਸ ਦੇ ਦਿੱਤਾ ਜਾਵੇ, ਤਾਂ ਉਸ ਦੇ ਬਾਅਦ ਹੀ ਰਮਨ ਨੂੰ ਛੱਡ ਦਿੱਤਾ ਜਾਵੇਗਾ। ਰਮਨ ਮਨ ਹੀ ਮਨ ਸੋਚਣ ਲੱਗਾ, ਭਲਾ ਮੇਰੀ ਮਾਂ ਇਸ ਵਪਾਰੀ ਦਾ ਧਨ ਕਿੱਦਾਂ ਵਾਪਿਸ ਕਰੇਗੀ, ਕਿਉਂਕਿ ਉਹ ਧਨ ਤਾਂ ਮੈਂ ਰਾਜਕੋਸ਼ ਵਿੱਚ ਜਮ੍ਹਾਂ ਕਰਵਾ ਦਿੱਤਾ ਹੈ। ਤਾਂ ਉੱਥੇ ਮੌਜੂਦ ਬ੍ਰਾਹਮਣ ਨਿਰੰਜਨ ਨੇ ਅੱਗੇ ਆ ਕੇ ਰਾਜੇ ਨੂੰ ਪ੍ਰਣਾਮ ਕੀਤਾ। ਮੈਂ ਤੁਹਾਡੇ ਹੀ ਰਾਜ ਵਿੱਚ ਰਹਿਣ ਵਾਲਾ ਬ੍ਰਾਹਮਣ ਨਿਰੰਜਨ ਹਾਂ। ਮੈਂ ਇਸ ਮਾਮਲੇ ਨੂੰ ਸ਼ੁਰੂ ਤੋਂ ਹੀ ਵੇਖ ਰਿਹਾ ਸੀ। ਜੇ ਤੁਹਾਡੀ ਆਗਿਆ ਹੋਵੇ ਤਾਂ ਮੈਂ ਇਸ ਘਟਨਾ ਬਾਰੇ ਕੁਝ ਕਹਿਣਾ ਚਾਹੁੰਦਾ ਹਾਂ। ਮਹਾਰਾਜ ਨੇ ਨਿਰੰਜਨ ਨੂੰ ਕਿਹਾ, ਨਿਰੰਜਨ, ਤੂੰ ਇਸ ਮਾਮਲੇ ਵਿੱਚ ਕੀ ਕਹਿਣਾ ਹੈ? ਤਾਂ ਨਿਰੰਜਨ ਨੇ ਕਿਹਾ, ਮਹਾਰਾਜ, ਛੋਟਾ ਮੂੰਹ ਵੱਡੀ ਗੱਲ, ਪਰ ਤੁਹਾਡਾ ਇਹ ਫੈਸਲਾ ਨਿਆਂ ਦੇ ਪੱਖ ਵਿੱਚ ਨਹੀਂ ਹੈ। ਇਹ ਸੁਣ ਕੇ ਸਾਰੇ ਦਰਬਾਰ ਵਿੱਚ ਲੋਕ ਹੈਰਾਨ ਹੋ ਗਏ ਤੇ ਸੋਚਣ ਲੱਗੇ ਕਿ ਰਾਜਾ ਜੀ ਹੁਣ ਕੀ ਕਹਿਣਗੇ। ਨਿਰੰਜਨ ਦੀ ਗੱਲ ਸੁਣ ਕੇ ਮਹਾਰਾਜ ਨੂੰ ਗੁੱਸਾ ਆਇਆ। ਉਹ ਕਹਿਣ ਲੱਗੇ ਕਿ ਨਿਰੰਜਨ, ਤੈਨੂੰ ਮੇਰਾ ਫੈਸਲਾ ਸਹੀ ਨਹੀਂ ਲੱਗਦਾ? ਕੀ ਤੂੰ ਆਪਣੇ ਆਪ ਨੂੰ ਬਹੁਤ ਵੱਡਾ ਵਿਦਵਾਨ ਸਮਝਦਾ ਹੈ ਜੋ ਮੇਰੇ ਫੈਸਲੇ ਨੂੰ ਗਲਤ ਦੱਸ ਰਿਹਾ ਹੈ? ਜੇ ਇੱਦਾਂ ਦੀ ਗੱਲ ਹੈ ਤਾਂ ਤੂੰ ਦੱਸ, ਮੇਰੇ ਫੈਸਲੇ ਵਿੱਚ ਕੀ ਗਲਤੀ ਹੈ? ਜੇ ਇਹ ਗਲਤ ਹੈ ਤਾਂ ਫਿਰ ਸਹੀ ਫੈਸਲਾ ਕੀ ਹੈ? ਨਿਰੰਜਨ ਕਹਿਣ ਲੱਗਾ, ਉਸ ਘਰ ਵਿੱਚ ਚੋਰੀ ਕਰਨ ਵਾਲਾ ਵਿਅਕਤੀ ਰਮਨ ਹੀ ਹੈ। ਇਹ ਗੱਲ ਮੈਨੂੰ ਉਹਨੇ ਹੀ ਦੱਸੀ। ਤਾਂ ਰਾਜੇ ਨੇ ਕਿਹਾ, ਇਹ ਗੱਲ ਤੈਨੂੰ ਕਿੱਦਾਂ ਪਤਾ ਲੱਗੀ? ਸਾਡੇ ਨਿਆਂ ਵਿੱਚ ਕਿਹੜੀ ਕਮੀ ਰਹਿ ਗਈ ਜਿਹੜਾ ਮੇਰੇ ਫੈਸਲੇ ਨੂੰ ਗਲਤ ਲੱਗਿਆ?
ਇਹ ਦੱਸੋ। ਤਾਂ ਨਿਰੰਜਨ ਨੇ ਆਪਣੀ ਸਾਰੀ ਗੱਲ ਦੱਸੀ, ਕਿਸ ਤਰ੍ਹਾਂ ਉਸ ਨੇ ਲੁਕ ਕੇ ਰਮਨ ਤੇ ਸਿਪਾਹੀ ਦੀਆਂ ਗੱਲਾਂ ਸੁਣੀਆਂ। ਉਸ ਤੋਂ ਬਾਅਦ ਬ੍ਰਾਹਮਣ ਅੱਗੇ ਕਹਿਣ ਲੱਗਿਆ, ਮਹਾਰਾਜ, ਉਸ ਨੂੰ ਦੋਵੇਂ ਪਤੀ ਪਤਨੀ ਜ਼ਹਿਰੀਲਾ ਖਾਣਾ ਖਾ ਕੇ ਮਰ ਗਏ। ਇਸ ਦਾ ਕਾਰਨ ਰਮਨਦੀਪ ਮਾਂ ਨਹੀਂ ਹੈ, ਇਹ ਤੁਸੀਂ ਵੀ ਜਾਣਦੇ ਹੋ। ਪਰੰਤੂ ਤੁਸੀਂ ਉਹਨਾਂ ਤੋਂ ਬੇਗੁਨਾਹੀ ਦੇ ਅਨੁਸਾਰ ਤੁਸੀਂ ਉਹਨਾਂ ਨੂੰ 1000 ਸੋਨੇ ਦੇ ਸਿੱਕੇ ਜਮ੍ਹਾਂ ਕਰਵਾਉਣ ਦੀ ਸਜ਼ਾ ਸੁਣਾ ਦਿੱਤੀ। ਇੱਕ ਮਹੀਨੇ ਦੇ ਅੰਦਰ ਭਲਾ ਇੰਨੇ ਸਿੱਕੇ ਇੱਕ ਗਰੀਬ ਪਰਿਵਾਰ ਕਿੱਥੋਂ ਲੈ ਕੇ ਆਉਂਦਾ? ਇਹ ਵੀ ਜਾਣਦੇ ਹੋ ਕਿ ਫਿਰ ਵੀ ਤੁਸੀਂ ਇਸ ਤਰ੍ਹਾਂ ਦਾ ਫੈਸਲਾ ਸੁਣਾਇਆ। ਜਦੋਂ ਰਮਨ ਨੂੰ ਕੋਈ ਰਸਤਾ ਨਾ ਸੁੱਝਿਆ ਤਾਂ ਉਸਨੇ ਚੋਰੀ ਕਰਨ ਦੀ ਸੋਚ ਲਈ। ਚੋਰੀ ਕਰਨ ਦੇ ਬਾਅਦ ਉਸਦੇ ਫੜੇ ਜਾਣ 'ਤੇ ਸਿਪਾਹੀ ਨੇ ਉਸ ਕੋਲੋਂ ਰਿਸ਼ਵਤ ਲੈ ਕੇ ਛੱਡ ਦਿੱਤਾ। ਇਸ ਦੇ ਬਾਅਦ ਆਪਣੀ ਮਿਹਨਤ ਦੀ ਕੀਤੀ ਹੋਈ ਕਮਾਈ ਦੀ ਚੋਰੀ ਹੋ ਜਾਣ ਦੇ ਬਾਅਦ ਇਸ ਵਪਾਰੀ ਨੂੰ ਜਦੋਂ ਕੁਝ ਨਹੀਂ ਸੁੱਝਿਆ ਤਾਂ ਉਹ ਤੁਹਾਡੇ ਕੋਲ ਆਇਆ। ਤੁਸੀਂ ਰਮਨ ਨੂੰ ਜੇਲ੍ਹ ਵਿੱਚੋਂ ਛੁਡਵਾਉਣ ਲਈ ਉਸ ਦੀ ਮਾਂ ਨੂੰ ਵਪਾਰੀ ਦੇ ਪੈਸੇ ਵਾਪਸ ਦੇਣ ਲਈ ਕਿਹਾ, ਜਦ ਕਿ ਉਹ ਰਾਸ਼ੀ ਤਾਂ ਰਾਜਕੋਸ਼ ਵਿੱਚ ਪਹਿਲਾਂ ਹੀ ਜਮ੍ਹਾਂ ਕਰਵਾ ਦਿੱਤੀ ਗਈ ਹੈ। ਹੁਣ ਤੁਸੀਂ ਹੀ ਦੱਸੋ ਤਾਂ ਇੰਨੇ ਸੋਨੇ ਦੇ ਸਿੱਕੇ ਉਹ ਕਿੱਥੋਂ ਲੈ ਕੇ ਆਏਗੀ? ਤਾਂ ਉਸ ਦੀ ਮਾਂ ਵੀ ਕਿਤੇ ਚੋਰੀ ਕਰਕੇ ਤੁਹਾਨੂੰ ਸਿੱਕੇ ਦੇ ਦੇਵੇਗੀ। ਤਾਂ ਫਿਰ ਜਿਹਦੇ ਸਿੱਕੇ ਚੋਰੀ ਹੋ ਗਏ, ਉਹ ਤੁਹਾਡੇ ਕੋਲ ਆ ਕੇ ਇਸ ਵਪਾਰੀ ਦੀ ਤਰ੍ਹਾਂ ਸ਼ਿਕਾਇਤ ਕਰੇਗਾ ਤੇ ਇਸ ਸਮੱਸਿਆ ਦਾ ਕੋਈ ਹੱਲ ਨਹੀਂ ਨਿਕਲੇਗਾ। ਰਾਜਾ ਨਿਰੰਜਨ ਦੀ ਕੀਤੀ ਹੋਈ ਗੱਲ ਨੂੰ ਸਮਝ ਰਿਹਾ ਸੀ। ਰਾਜੇ ਦੇ ਦਰਬਾਰ ਵਿੱਚ ਮੌਜੂਦ ਸਾਰੇ ਦਰਬਾਰੀ ਜੋ ਹੁਣ ਤੱਕ ਸ਼ਾਂਤ ਬੈਠੇ ਸੀ, ਉਹਨਾਂ ਵਿੱਚੋਂ ਇੱਕ ਮੰਤਰੀ ਮਹਾਰਾਜ ਦੇ ਕੋਲ ਗਿਆ ਤੇ ਕਹਿਣ ਲੱਗਾ, ਨਿਰੰਜਨ, ਤੂੰ ਹੀ ਫਿਰ ਦੱਸ, ਹੁਣ ਤੱਕ ਜੋ ਵੀ ਕੁਝ ਹੋਇਆ ਹੈ ਉਸ ਵਿੱਚ ਗਲਤੀ ਕਿਸ ਦੀ ਹੈ? ਦੋਸ਼ੀ ਕੌਣ ਹੈ? ਉਸ ਦੋਸ਼ ਲਈ ਸਜ਼ਾ ਕਿਸ ਨੂੰ ਦਿੱਤੀ ਜਾਵੇ? ਇਸ ਵਪਾਰੀ ਨੂੰ ਨਿਆਂ ਕਿੱਦਾਂ ਮਿਲੇਗਾ? ਹੁਣ ਇਹ ਸਮੱਸਿਆ ਤਾਂ ਉਹ ਸਮੱਸਿਆ ਨਾਲੋਂ ਵੀ ਜ਼ਿਆਦਾ ਵੱਧ ਗਈ। ਮੰਤਰੀ ਦੀ ਕਹੀ ਹੋਈ ਗੱਲ 'ਤੇ ਮਹਾਰਾਜ ਵੀ ਨਿਰੰਜਨ ਵੱਲ ਵੇਖਣ ਲੱਗਾ। ਕਹਿਣ ਲੱਗਾ, ਨਿਰੰਜਨ, ਹੁਣ ਤੂੰ ਹੀ ਕੋਈ ਸਹੀ ਤਰੀਕਾ ਦੱਸ। ਵਪਾਰੀ ਵੀ ਬੜੀ ਉਮੀਦ ਨਾਲ ਨਿਰੰਜਨ ਵੱਲ ਵੇਖਣ ਲੱਗਾ। ਇਸ ਘਟਨਾ ਦੇ ਵਿਸ਼ੇ ਵਿੱਚ ਮਹਾਰਾਜ ਤੁਸੀਂ ਆਪਣੀ ਕਾਨੂੰਨਾਂ ਦੇ ਅਨੁਸਾਰ ਸਜ਼ਾ ਦਿੱਤੀ, ਪਰ ਆਪ ਇਹ ਵੇਖੋ ਕਿ ਅਪਰਾਧ ਦੀ ਸ਼ੁਰੂਆਤ ਕਿੱਥੋਂ ਹੋਈ ਤੇ ਅਪਰਾਧ ਹੋਣ ਦਾ ਕਾਰਨ ਕੀ ਹੈ। ਅਪਰਾਧ ਕਰਨ ਸਮੇਂ ਅਪਰਾਧ ਕਰਨ ਵਾਲੇ ਦੀ ਮਾਨਸਿਕ ਸਥਿਤੀ ਕਿੱਦਾਂ ਦੀ ਸੀ, ਤੁਸੀਂ ਇਹ ਨਹੀਂ ਜਾਣਿਆ।
ਇਸ ਲਈ ਸਮੱਸਿਆ ਇੰਨੀ ਵੱਧ ਗਈ ਕਿ ਰਮਨ ਦੀ ਮਾਂ ਉਸ ਪਤੀ ਪਤਨੀ ਨੂੰ ਖਾਣਾ ਖਿਲਾ ਕੇ ਉਹਨਾਂ ਦੀ ਸਹਾਇਤਾ ਕਰਨਾ ਚਾਹੁੰਦੀ ਸੀ। ਉਹਨਾਂ ਨੂੰ ਮੌਤ ਦੇਣਾ ਉਸ ਦੀ ਮਾਂ ਦਾ ਕੋਈ ਉਦੇਸ਼ ਨਹੀਂ ਸੀ। ਇਸ ਲਈ ਇਹ ਘਟਨਾ ਇੱਕ ਦੁਰਘਟਨਾ ਹੈ, ਇਸ ਤੋਂ ਜ਼ਿਆਦਾ ਕੁਝ ਵੀ ਨਹੀਂ। ਦੂਜੇ ਪਾਸੇ ਆਪਣੀ ਮਾਂ ਨੂੰ ਬਚਾਉਣ ਲਈ ਰਮਨ ਨੂੰ ਜਦ ਕੋਈ ਰਸਤਾ ਨਹੀਂ ਸੁੱਝਿਆ ਤਾਂ ਰਮਨ ਇੱਕ ਚੋਰ ਬਣ ਗਿਆ, ਜਦ ਕਿ ਚੋਰੀ ਕਰਨਾ ਉਸ ਦਾ ਕੋਈ ਧੰਦਾ ਨਹੀਂ ਸੀ। ਉਹ ਕੋਈ ਬਚਪਨ ਤੋਂ ਚੋਰ ਵੀ ਨਹੀਂ ਸੀ। ਰਮਨ ਦੀ ਸਾਰੀ ਸੱਚਾਈ ਜਾਣ ਕੇ ਉਸ ਸਿਪਾਹੀ ਨੇ ਦਇਆ ਕਰਕੇ ਉਸ ਨੂੰ ਛੱਡ ਦਿੱਤਾ। ਚੋਰੀ ਕਰਨ ਦੀ ਉਹਦੀ ਕੋਈ ਇੱਛਾ ਨਹੀਂ ਸੀ। ਤੁਹਾਡੇ ਸਿਪਾਹੀ ਨੇ ਜੋ ਰਿਸ਼ਵਤ ਵਿੱਚ ਧਨ ਲਿਆ ਸੀ, ਉਹ ਉਸਨੇ ਗਰੀਬਾਂ ਵਿੱਚ ਦਾਨ ਕਰ ਦਿੱਤਾ ਤਾਂ ਕਿ ਉਸ ਕੋਲੋਂ ਕੋਈ ਜੋ ਅਪਰਾਧ ਹੋਇਆ ਹੈ ਉਹ ਕੁਝ ਘੱਟ ਹੋ ਸਕੇ। ਉਸ ਨੇ ਆਪਣੀ ਇੱਛਾ ਪੂਰੀ ਕਰਨ ਲਈ ਰਿਸ਼ਵਤ ਲਈ ਸੀ। ਫਿਰ ਤਾਂ ਤੁਹਾਡੇ ਕਹਿਣ ਦੇ ਮੁਤਾਬਕ ਜਿੰਨੇ ਵੀ ਲੋਕ ਇਸ ਵਿੱਚ ਸ਼ਾਮਲ ਹਨ, ਉਹ ਸਭ ਭਲੇ ਲੋਕ ਹਨ। ਤਾਂ ਬ੍ਰਾਹਮਣ ਨਿਰੰਜਨ ਕਹਿਣ ਲੱਗਿਆ, ਮਹਾਰਾਜ, ਇਹਨਾਂ ਸਾਰਿਆਂ ਦਾ ਕਾਰਨ ਤੁਸੀਂ ਹੋ। ਦੋ ਭਲਿਆਂ ਇਨਸਾਨਾਂ ਨੂੰ ਤੁਸੀਂ ਅਪਰਾਧੀ ਬਣਾ ਦਿੱਤਾ, ਦੋ ਚੰਗੇ ਇਨਸਾਨਾਂ ਨੂੰ ਤੁਸੀਂ ਮਾਨਸਿਕ ਰੋਗੀ ਬਣਾ ਦਿੱਤਾ, ਤਾਂ ਅਸਲ ਵਿੱਚ ਅਪਰਾਧ ਤੁਹਾਡੇ ਕੋਲੋਂ ਹੋਇਆ ਹੈ। ਤਾਂ ਤੁਸੀਂ ਇਹ ਬਿਲਕੁਲ ਵੀ ਨਹੀਂ ਸੋਚਿਆ ਕਿ ਇੱਕ ਗਰੀਬ ਮਾਂ ਦਾ ਬੇਟਾ 1000 ਸੋਨੇ ਦੇ ਸਿੱਕੇ ਕਿੱਥੋਂ ਲੈ ਕੇ ਆਏਗਾ। ਤਾਂ ਜਦੋਂ ਸਿੱਕੇ ਉਹ ਲੈ ਕੇ ਆਇਆ ਤਾਂ ਤੁਸੀਂ ਇਹਨੂੰ ਇਹ ਵੀ ਨਹੀਂ ਪੁੱਛਿਆ ਕਿ ਇੰਨੇ ਘੱਟ ਸਮੇਂ ਵਿੱਚ ਉਹ 1000 ਸਿੱਕੇ ਕਿੱਥੋਂ ਲੈ ਕੇ ਆਇਆ ਹੈ। ਜੇ ਤੁਸੀਂ ਉਸ ਸਮੇਂ ਰਮਨ ਨੂੰ ਪੁੱਛਿਆ ਹੁੰਦਾ ਕਿ ਇਹ ਸਿੱਕੇ ਕਿੱਥੋਂ ਆਏ ਹਨ, ਇਹ ਮਸਲਾ ਇੱਥੋਂ ਤੱਕ ਨਹੀਂ ਸੀ ਪਹੁੰਚਣਾ। ਤੁਸੀਂ ਇਸ ਨੂੰ ਇੱਦਾਂ ਕਰੋ, ਇੱਦਾਂ ਸਮਝੋ ਕਿ ਖੇਤਾਂ ਵਿੱਚ ਕੰਮ ਕਰਨ ਵਾਲਾ ਮਜ਼ਦੂਰ ਜਦ ਸੱਪ ਲੜਨ ਦੇ ਨਾਲ ਮਰ ਜਾਂਦਾ ਤਾਂ ਸੱਪ ਨੂੰ ਸਜ਼ਾ ਨਹੀਂ ਦੇ ਸਕਦੇ। ਇਸੇ ਤਰ੍ਹਾਂ ਹੀ ਉਸ ਪਤੀ ਪਤਨੀ ਦੀ ਮੌਤ ਹੋ ਗਈ। ਇਸ ਵਿੱਚ ਰਮਨ ਤੇ ਉਸ ਦੀ ਮਾਂ ਦਾ ਕੋਈ ਦੋਸ਼ ਨਹੀਂ। ਇਸ ਲਈ ਰਮਨ ਤੇ ਉਸ ਦੀ ਮਾਂ ਨੂੰ ਛੱਡ ਦਿੱਤਾ ਜਾਵੇ ਤੇ ਰਮਨ ਤੋਂ ਜੋ ਵੀ ਤੁਸੀਂ ਜੁਰਮਾਨਾ ਵਸੂਲ ਕੀਤਾ ਸੀ, ਉਹ ਇਸ ਵਪਾਰੀ ਨੂੰ ਦੇ ਦਿੱਤਾ ਜਾਵੇ ਤੇ ਨਾਲ ਹੀ ਮਰਨ ਵਾਲੇ ਪਤੀ ਪਤਨੀ ਦੇ ਪਰਿਵਾਰ ਨੂੰ ਸਹਾਇਤਾ ਦੇ ਦਿੱਤੀ ਜਾਵੇ। ਨਿਰੰਜਨ ਦੀਆਂ ਕਹੀਆਂ ਹੋਈਆਂ ਗੱਲਾਂ ਦਰਬਾਰ ਵਿੱਚ ਮੌਜੂਦ ਸਾਰੇ ਲੋਕਾਂ ਨੂੰ ਬਹੁਤ ਪਸੰਦ ਆਈਆਂ। ਰਾਜੇ ਨੇ ਬ੍ਰਾਹਮਣ ਦੀ ਬਹੁਤ ਪ੍ਰਸ਼ੰਸਾ ਕੀਤੀ ਤੇ ਕਿਹਾ, ਅਸੀਂ ਅੱਜ ਤੱਕ ਆਪਣੇ ਰਾਜ ਦੇ ਕਾਨੂੰਨਾਂ ਦੇ ਆਧਾਰ 'ਤੇ ਲੋਕਾਂ ਨੂੰ ਸਜ਼ਾ ਦੇ ਰਹੇ ਸੀ, ਪਰ ਨਿਰੰਜਨ, ਅੱਜ ਤੂੰ ਜਿੱਦਾਂ ਸੋਚਿਆ ਉੱਦਾਂ ਅਸੀਂ ਕਦੀ ਨਹੀਂ ਸੋਚ ਸਕਦੇ।
ਅੱਜ ਤੋਂ ਬਾਅਦ ਅਸੀਂ ਇੰਨੀ ਜਲਦੀ ਫੈਸਲਾ ਨਹੀਂ ਲਿਆ ਕਰਾਂਗੇ ਤੇ ਜੇ ਕਿਸੇ ਵੀ ਅਪਰਾਧ ਬਾਰੇ ਡੂੰਘਾ ਸੋਚਣ ਤੋਂ ਬਾਅਦ ਹੀ ਫੈਸਲਾ ਲਿਆ ਜਾਵੇਗਾ। ਇਸ ਤੋਂ ਬਾਅਦ ਵਪਾਰੀ ਨੂੰ ਧਨ ਦੇ ਕੇ ਵਿਦਾ ਕੀਤਾ ਤੇ ਰਮਨ ਤੇ ਉਸ ਦੀ ਮਾਂ ਨੂੰ ਬਰੀ ਕਰ ਦਿੱਤਾ। ਰਾਜੇ ਨੂੰ ਸਮਝ ਆ ਗਿਆ ਸੀ ਕਿ ਹਰ ਅਪਰਾਧ ਦੇ ਲਈ ਇੱਕ ਹੀ ਤਰ੍ਹਾਂ ਦੀ ਸਜ਼ਾ ਨਹੀਂ ਹੁੰਦੀ। ਇਸ ਤੋਂ ਬਾਅਦ ਨਿਰੰਜਣ ਰਾਜੇ ਦੇ ਦਰਬਾਰ ਵਿੱਚ ਨਿਆਂ ਅਧਿਕਾਰੀ ਨਿਯੁਕਤ ਹੋ ਗਿਆ ਤੇ ਆਪਣੀ ਜ਼ਿੰਦਗੀ ਬੜੇ ਸੁਖੀ ਢੰਗ ਨਾਲ ਜੀਣ ਲੱਗਾ। ਹਾਂਜੀ ਦੋਸਤੋ, ਤੁਹਾਨੂੰ ਸਾਡੀ ਅੱਜ ਦੀ ਕਹਾਣੀ ਕਿਸ ਤਰ੍ਹਾਂ ਦੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਣਾ। ਤੇ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਜ਼ਰੂਰ ਜਾਇਓ। ਇੱਦਾਂ ਹੀ ਆਪਾਂ ਤੁਹਾਡੇ ਲਈ ਪਰਿਵਾਰਕ ਜੀਵਨ ਤੇ ਇੱਦਾਂ ਹੀ ਜ਼ਿੰਦਗੀ ਨੂੰ ਸੇਧ ਦੇਣ ਵਾਲੀਆਂ ਕਹਾਣੀਆਂ ਲੈ ਕੇ ਆਉਂਦੇ ਰਵਾਂਗੇ। ਮਿਲਦੇ ਹਾਂ ਕਿਸੇ ਨਵੀਂ ਕਹਾਣੀ ਦੇ ਨਾਲ। ਧੰਨਵਾਦ।